ਆ ਵੀਰ ਜੀ, ਆਪਾਂ D.S.R ਕਰ ਰਹੇ ਹਾਂ 1509।
ਅੱਛਾ।
ਹਾਂਜੀ, ਤੇ ਪਹਿਲਾਂ ਆਪਾਂ 1985 ਦੀ ਕਰੀ ਸੀਗੀ ਤੇ ਹੁਣ 1509 ਦੀ ਕਰ ਰਹੇ ਹਾਂ। ਇਹ ਤਰ ਬੱਤਰ ਬੀਜ ਰਹੇ ਹਾਂ ਜੀ ਆਪਾਂ।
ਠੀਕ ਆ।
ਜੇ ਤਾਂ ਦੇਖਾਂ ਜੰਮੀ ਠੀਕ ਹੈ, ਨਹੀਂ ਪਾਣੀ ਲਾ ਦਾਂਗੇ।
ਇਹਦਾ ਦੂਜਿਆਂ ਨਾਲੋਂ ਝਾੜ ਝੂੜ ਕਿਵੇਂ ਆ, ਜਿਹੜਾ ਕੱਦੂ ਕਰਕੇ ਬੀਜਦੇ ਆ?
ਇਹਦਾ ਵੀਰ ਜੀ ਕੋਈ ਬਾਹਲਾ ਫਰਕ ਨਹੀਂ ਹੈ।
ਅੱਛਾ।
ਜੋ ਇਹਦੇ ਵਿੱਚ ਪੈਣਾ ਬੀਜ 10 ਤੋਂ 10 ਕਿਲੋ, 8 ਤੋਂ 10 ਕਿਲੋ ਪੈਣਾ, ਉਹ 4 ਕਿਲੋ ਪੈਣਾ। ਹੁਣ ਝਾੜ ਉਹਦਾ ਵਧੂਗਾ ਹੀ, ਘਟਦਾ ਨਹੀਂ।
ਠੀਕ ਆ। ਇਹਦਾ ਖਰਚਾ ਦੂਈ ਨਾਲ ਰਿਓ ਦਾ?
ਬਰਾਬਰ ਹੀ ਸੇਮ ਆ, ਕਿ ਬਾਹਲਾ ਘੱਟੇ ਵੱਧ ਨਹੀਂ ਪੈਂਦਾ, ਕਿਉਂਕਿ ਇਹ ਪੰਜੀਰੀ ਛੇਤੀ ਫਸ ਜਾਂਦੀ ਹੈ।
ਠੀਕ ਆ।
ਨੰਬਰ 1। ਨੰਬਰ 2, ਜਿਹੜਾ ਖਰਚਾ ਹੈ, ਜਿਹੜੀ ਮਤਲਬ ਕੱਦੂ ਕਰਦੇ ਆ, ਉਹਦਾ ਘਟ ਜਾਣਾ ਜੀ। ਬਾਕੀ ਲਵਾਈ ਹੈ, ਜੇ ਲੇਬਰ ਘੱਟ ਵੱਧ ਆਈ, ਲੇਬਰ ਨੇ ਪੈਸੇ ਵਧਾਉਣ ਦੇ, 5000 ਕਰਤਾ, 4000 ਕਰਤਾ, ਉਹ ਬਚ ਜਾਣਾ ਜੀ।
ਪਿਛਲੇ ਸਾਲ 4000 ਸੀਗਾ।
ਹਾਂਜੀ।
ਐਤਕੀ ਤਾਂ ਵਧਣਾ ਹੀ ਆ, ਘਟਣਾ ਤਾਂ ਹੈ ਨਹੀਂ।
ਹਾਂ, ਵਧੂਗਾ ਹੀ, ਘਟਦਾ ਨਹੀਂ।
4000 ਤਾਂ ਉਹ ਬਚ ਗਿਆ।
ਹਾਂਜੀ।
ਤੇ ਕੱਦੂ ਦਾ ਖਰਚਾ?
ਹਾਂਜੀ, ਫਿਰ ਕੱਦੂ ਦਾ ਜਿਹੜਾ ਤੇਲ ਫੂਲ ਉਹਦਾ, ਉਹ ਜਿਹਾ ਬਰਾਬਰ ਆ ਜਾਂਦੇ, ਕੱਦੂ ਕਰੇਗਾ ਤੇ ਬਰਾਬਰ ਆ ਜਾਂਦਾ।
ਹਾਂ, ਚਲੋ ਠੀਕ ਆ।
ਠੀਕ ਹੈ ਨੀ? ਬਾਕੀ ਜਿਹੜੀਆਂ ਸਪਰੇਹਾਂ ਨੇ, ਆਲੇ ਦੁਆਲੇ ਵੱਟਾਂ ਲਵਾਉਣੇ ਆ, 500 ਰੁਪਏ ਉਹ ਦਿੰਦੇ ਆ, ਉਹ ਵੀ ਬਚਤ ਹੁੰਦੀ।
ਬਚਦਾ।
ਬਾਕੀ ਜੇ ਵੀ ਲਾਈਟ ਆਵੇ ਨਾ ਆਵੇ, ਕੋਈ ਟੈਨਸ਼ਨ ਨਹੀਂ, ਬਸ ਤੇਲ ਨਹੀਂ ਫੂਕਣਾ, ਜਨਰੇਟਰ ਨਹੀਂ ਚਲਾਉਣਾ, ਕੋਈ ਚੱਕਰ ਨਹੀਂ।
ਕੁੱਲ ਮਿਲਾ ਕੇ ਉਹਦੇ ਨਾਲ ਖਰਚਾ ਘੱਟ ਆ।
ਉਹਦਾ ਖਰਚਾ ਹੀ ਘੱਟ ਆ।
ਝਾੜ ਬਰਾਬਰ ਆ।
ਝਾੜ ਬਰਾਬਰ ਆ।
ਠੀਕ ਆ।
ਵਿੱਚ ਵਾਲਾ ਨਹੀਂ ਕੋਈ ਵੀ।
ਠੀਕ ਆ। ਆ ਗਈ ਆਵਾਜ਼।
ਪਹਿਲਾਂ ਜੀ ਤਰ ਬੱਤਰ ਬੀਜੀ ਆ, ਉਹਦੇ ਤੇ ਸੁਹਾਗਾ ਫੇਰਤਾ ਆਪਾਂ ਨੇ ਨਰਮ ਨਰਮ ਬੀਜ ਕੇ। ਇਹ ਥੋੜ੍ਹੇ ਜਿਹੇ ਖੇਤ ਸੁੱਕੇ ਸੀਗੇ ਤੇ ਸੁੱਕੇ ਤੀ ਖੇਤ, ਕਹਿੰਦੇ ਵੀ ਪਾਣੀ ਲਾਉਣਾ। ਕਹਿੰਦਾ ਪਾਣੀ ਨਾਲੋਂ ਬੀਜ ਉਹ ਹੈ 10 ਕਿਲੋ, ਵੀ ਸੁੱਕਾ ਬੀਜ ਕੇ ਦੇਖ ਲੈਂਦੇ ਆ, ਵੀ ਸੁੱਕੀ ਉਹ ਬੀਜਦੇ ਆ, ਪਾਣੀ ਲਾ ਦਾਂਗੇ, ਜੇ ਵਧੀਆ ਜੰਮਿਆ ਜੀ ਰੱਖ ਲਾਂਗੇ, ਜੇ ਨਾ ਜੰਮੀ ਫਿਰ ਵਾਹੁਣੇ ਤਾਂ ਫਿਰ ਵੀ ਸੀਗੇ, ਯਾਨੀ 10 ਕਿਲੋ ਬੀਜ ਆ, ਫਿਰ ਬੀਜ ਦਾਂਗੇ। ਲੇਕਿਨ ਹੁਣ ਆਹ ਤਜਰਬਾ ਹੀ ਆ ਵੀ ਸੁੱਕੇ ਹੀ ਆ, ਪਰ ਇਸੇ ਜੰਮਿਆ ਹੋਣੀ ਆ, ਕਿਉਂਕਿ ਬੀਜ ਜ਼ਿਆਦਾ ਡੂੰਘਾ ਨਹੀਂ ਬੀਜਿਆ ਹੈਗਾ ਤੇ ਸਿਰਫ ਇੰਚ ਕੁ ਦੇ ਬੀਜ ਆ, ਉੱਤੇ ਦੇ ਸੁਹਾਗਾ ਫੇਰ ਦੇਣਾ ਤੇ ਪਾਣੀ ਨਾਲ ਕੱਲ੍ਹ ਨੂੰ ਭਰ ਦੇਣੇ ਨੇ ਇਹ। ਤੇ ਉਸ ਤੋਂ ਬਾਅਦ ਨਿਕਲ ਆਉਣੀ ਆ ਟਾਈਮ ਤੇ, ਫਿਰ ਦੇਖਦੇ ਆ, ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਜੰਮੀ ਆ। ਮਿਲਦੇ ਰਹੋ। ਤੁਸੀਂ ਵੀਰ ਦੇਖਣ ਆਏ ਸੀ ਵੀ ਕਿਵੇਂ ਬੀਜਦੇ ਹੋ?
ਮੈਂ ਵੀ ਬੀਜਦਾ ਸੀ ਕਈ ਸਾਲ ਦਾ ਲਗਾਤਾਰ ਏ।
ਅੱਛਾ ਜੀ।
ਅੱਜ ਮੈਂ ਬਾਈ ਨੂੰ ਫੋਨ ਕਰਿਆ, ਮੈਂ 1985 ਬੀਜ ਬਾਰੇ ਪਤਾ ਕਰਨ ਆਇਆ ਸੀ ਇਹਦੇ ਕੋਲੋਂ।
ਅੱਛਾ ਜੀ।
ਵੀ ਇਹਦਾ ਝਾੜ ਝੂੜ ਕੀ ਆ?
ਹਾਂ।
ਇਹ ਕਹਿੰਦਾ ਝਾੜ ਠੀਕ ਆ, ਵੀ ਐਤਕੀ 1985 ਬੀਜ ਕੇ ਦੇਖਾਂਗੇ।
ਹਾਂ।
ਨਾਲੇ ਕੱਖਾਂ ਦੀ ਪ੍ਰੋਬਲਮ ਖਤਮ ਹੋ ਗਈ, ਨਾਲੇ ਕੱਖਾਂ ਦੀ ਸਮੱਸਿਆ।
ਇਹਦੀ 1985 ਦੀ ਇਹ ਹੈ ਵੀ ਕਹਿੰਦੇ ਵੀ ਜਿਹੜੀ ਸਪਰੇਅ ਕਰਦੇ ਆ, ਉਹ ਦੂਆ ਕੱਖ ਵੀ ਜਿਹੜਾ ਬੀਜ ਜੰਮਦਾ, ਉਹ ਵੀ ਮਰ ਜਾਂਦਾ ਉਹਦੇ ਨਾਲ।
ਮਰ ਜਾਂਦਾ।
ਹਾਂ।
ਇਹ ਬਾਈ ਤਾਂ ਹੁਣ ਕਈ ਸਾਲ ਦਾ ਬੀਜਦਾ ਨਾ ਇਹਨੂੰ, ਤਾਂ ਹੀ ਇਹਦੇ ਕੋਲ ਦੇਖਣ ਆਇਆ ਸੀ ਮੈਂ।
ਹਾਂ, ਹਾਂ। ਹਾਂ।
ਕਰਿਆ ਅੱਧੀ ਰਾਤ ਨੂੰ ਇਹ ਮੈਂ ਕਿਹਾ ਮੈਨੂੰ ਤਾਂ ਪਹਿਲਾਂ ਟੀਵੀ ਦੇਖੀ ਗਏ ਸੀ ਹਨਾ, ਤੇ ਮੈਨੂੰ ਅੱਧੀ ਕੁ ਰਾਤ ਨੂੰ ਮੈਂ ਕਿਹਾ ਮੈਨੂੰ ਭੁੱਖ ਲੱਗੀ ਆ।
1 ਵਜੇ ਕਹਿੰਦੇ ਮੈਨੂੰ ਭੁੱਖ ਲੱਗੀ ਆ। 1 ਵੱਜ ਕੇ ਖਾਨੀ ਕਿੰਨੇ ਮਿੰਟ ਹੋਏ ਹੋਏ ਨੇ?
ਮੈਂ ਕਿਹਾ ਵੀ ਖਾਣ ਨੂੰ ਵੀ ਕੁਝ ਨਹੀਂ ਹੈਗਾ, ਇੰਨੀ ਪਕੌੜੀਆਂ ਜਾਂ ਕੁਝ ਹੋਵੇ।
1:15 ਹੋਏ ਹੋਏ ਦੀ, 1:15।
ਇਹ ਤੈਨੂੰ ਨੀਂਦ ਨਹੀਂ ਆਈ ਇਹਦਾ ਮਤਲਬ ਤਾਂ ਭੁੱਖ ਲੱਗੀ ਤੈਨੂੰ, ਨੀਂਦ ਚ ਤਾਂ ਭੁੱਖ ਨਹੀਂ ਆਉਂਦੀ।
ਮੈਨੂੰ ਨੀਂਦ ਨਹੀਂ ਆਈ। ਹਾਂ, ਜਦ ਫਿਰ ਇਹ ਕਹਿੰਦੀ ਫਿਰ ਹੁਣ ਕੀ ਬਣਾ, ਮੈਂ ਕਹਿੰਦੀ ਫਿਰ ਕੜਾਹ ਬਣਾ ਲਵਾਂ।
ਪਤਾ ਕਹਿੰਦਾ ਮੈਨੂੰ, ਕਹਿੰਦੇ ਮੈਨੂੰ ਭੁੱਖ ਲੱਗੀ ਹੈ, ਕਹਿੰਦੇ ਮੈਨੂੰ ਤਾਂ ਸੂਜੀ ਦਾ ਕੜਾਹ ਬਣਾ ਕੇ ਦੇ 1 ਵਜੇ ਲਾ ਰਾਤ
ਮੈਂ ਕਿਹਾ ਚੱਲ ਕੜਾਹ ਬਣਾ ਲਾ ਸੂਜੀ ਦਾ।
ਉਹ ਨਿਆਣੇ ਵਾਲੀ ਗੱਲ ਹੋ ਗਈ ਫਿਰ, ਰਾਤ ਨੂੰ ਉੱਠ ਕੇ ਨਿਆਣਾ ਭੁੱਖ ਮੰਗਦਾ ਨਾ।
ਨੂੰ।
ਹਾਂ, 1 ਵਜੇ, 1 ਵਜੇ, 1 ਵਜੇ ਕੇ ਪਤਾ ਸਵਾ, ਸਵਾ ਇੱਕ, ਡੇਢ, ਸਵਾ 13 ਕੁ ਮਿੰਟ ਹੋ ਗਏ ਸੀ ਹਨਾ।
ਹਾਂ, 1 ਵਜੇ ਮੇਰੇ ਕੋਲ ਟਾਈਮ ਵੀ ਨੋਟ ਕੀਤਾ ਹੋਇਆ, 1 ਵਜੇ ਮੈਂ ਕੜਾਹ ਬਣਾ ਕੇ ਦਿੱਤਾ। ਨਹੀਂ, 1:13 ਹੋਏ ਹੋਏ ਸੀ ਮੈਨੂੰ ਲੱਗਦਾ ਸ਼ਾਇਦ। ਹਾਂ,
ਤੇ ਬਾਈ ਖਾ ਕੇ ਇੱਕ ਕੌਲੀ ਖਾਂਦੀ ਸਾਰੀ ਮੈਨੂੰ ਜਦੇ ਨੀਂਦ ਆ ਗਈ। ਮੈਂ ਕਹਿੰਦਾ 5 ਮਿੰਟ ਨਹੀਂ ਲੱਗੇ ਹੋਣੇ, ਜਦੇ ਸੌਂ ਗਿਆ।
ਜਾਨੂ ਸੌ ਗਏ।
ਹੋ ਜਾਣੀ ਹਫਤੇ ਨੂੰ ਕਈ ਘੰਟੇ।
ਹੂੰ ਹੂੰ ਮੈਂ ਜੇ ਨੂੰ ਪੁੱਛਿਆ ਸੀ, ਮੈਂ ਕਿਹਾ ਜੇ ਹੁਣ ਅਸੀਂ ਲਾਈਟ ਲਵਾਉਣੀ ਆ ਵੀ ਸਾਡਾ ਵੀ ਇਹਦੇ ਵਿੱਚ ਕਿਵੇਂ ਆ, ਸਿੱਧੀ ਤਾਰ ਲੱਗ ਜੂ?
ਹੂੰ ਹੂੰ
ਕਹਿੰਦਾ ਨਹੀਂ, ਸਿਕਿਉਰਿਟੀ ਕਰੂਗਾ ਨਾ, ਟਰਾਂਸਫਾਰਮਰ ਲੱਗੂਗਾ ਨਾ, 10 ਦਾ ਟਰਾਂਸਫਾਰਮਰ ਲਵਾ ਲਓ ਬਸ।
ਹੂੰ ਹੂੰ। ਹਲੋ ਜੀ, ਸਾਡੇ ਪਿੰਡ ਦਾ ਵੀ ਸੂਆ ਪੱਕਾ ਹੋ ਗਿਆ, ਹੁਣ ਰੈਡੀ ਹੋ ਗਿਆ।
ਪੰਪ ਦੇ ਨਾਲ। ਨਹੀਂ, ਕੰਟੇਨਰ ਰੱਖ ਲਓ ਕਿੰਨੇ ਕਰ
ਇੱਧਰ ਆ ਪੁਲ ਉੱਚਾ ਹੋਣ ਕਰਕੇ ਹੁਣ ਆਲੇ ਦੁਆਲੇ ਹੁਣ ਮਿੱਟੀ ਪੈ ਕੇ ਸਾਰੇ ਇੱਥੇ ਲੋਕ ਇੱਟ ਲਾਉਣੀ ਆ ਚਾਰਾਂ ਪਾਸੇ, ਤਿੰਨ ਇੱਧਰ ਨੂੰ ਵੀ ਤਿੰਨਾਂ ਪਾਸੇ ਤੇ ਇੱਧਰ ਦੋ ਪਾਸੇ, ਆਲੇ ਦੁਆਲੇ ਸਾਰੀ ਆ ਲੋਕ ਇੱਟ ਆਈ ਹੋਈ ਆ, ਲੋਕ ਇੱਟ ਲਾਉਣੀ ਆ, ਤੇ ਫਿਰ ਵਧੀਆ ਬਣ ਜਾਣਾ। ਪੁਲ ਵੀ ਪੂਰਾ ਚੌੜਾ ਕਰਤਾ ਵੀ ਕਿਸੇ ਟਾਈਮ ਰੋਡ ਇੱਧਰੋਂ ਰੋਡ ਆਉਣੀ ਆ, ਇੱਥੇ ਰੋਡ ਉੱਚੀ ਖੁੱਲੀ ਰੋਡ ਬਣ ਨਿਕਲ ਜੂਗੀ ਉਰੇ ਜੀ। ਕਿੰਨੇ ਫੁੱਟ ਹੋ ਗਿਆ ਆਹ ਪੁਲ?
ਹਾਂਜੀ,
ਕਿੰਨੇ ਫੁੱਟ ਹੋ ਗਿਆ?
ਇਹ 22 ਫੁੱਟ ਹੈ ਜੀ।
22 ਫੁੱਟ ਹੋ ਗਿਆ ਹਨਾ।
ਹਾਂਜੀ,
ਹਾਂ, ਐਨ ਪੂਰਾ ਜੇ ਖੁੱਲੀ ਰੋਡ ਬਣਨੀ ਆ ਐਨ ਵਧੀਆ ਹੋ ਜੂਗੀ ਹਨਾ।
ਪੂਰਾ ਪੂਰਾ। ਹਾਂਜੀ ਹਾਂਜੀ, ਲੋਕ ਟਾਈਮ ਜਦੋਂ ਲੱਗ ਗਈ ਨਾ ਫਿਰ ਵਧੀਆ ਹੋਇਆ।
ਹਾਂ ਹਾਂ
ਉਹ ਤੁਸੀਂ ਦੇਖਿਆ ਹੀ ਹੋਣਾ ਪੁਲ ਉਹ ਪਟਾਲਾਂ ਵਾਲਾ।
ਹਾਂ।
ਅਸੀਂ ਤਾਂ ਕਿਹਾ ਕਿ ਸੌਂ ਸੂ ਗਏ ਅੱਜ, ਸਾਰਾ ਕੁਝ ਬੰਦ, ਕੋਈ ਬੰਦਾ ਹੀ ਨਹੀਂ ਰੜਕਿਆ ਹੈਗਾ ਤੁਹਾਨੂੰ।
ਹਾਂਜੀ, ਨਹੀਂ ਨਹੀਂ ਨਹੀਂ, ਅਸੀਂ ਨਾ ਉਧਰ ਸੀ ਥੋੜਾ ਕੰਮ, ਉਹ ਕੰਪਲੀਟ ਕਰਕੇ ਬਸ ਹੁਣ ਤਾਂ ਇੱਥੇ ਹੀ ਰਹਿਣਾ ਤੁਹਾਡੇ ਕੋਲ।
ਅੱਛਾ,
ਕੱਲ ਤੋਂ ਲੋਕ ਟਾਈਮ ਦੁਰਮਟ ਦੁਰਮਟ ਚੱਲਣੇ ਪੂਰੇ ਜੋਰਾਂ ਸ਼ੋਰਾਂ ਤੇ।
ਆਹ ਕੰਧ ਰਹਿੰਦੀ ਹੈ ਚੱਕਣ ਤੇ ਜੇ ਹਨਾ।
ਬਈ ਸਵੇਰੇ ਚੱਕ ਦਿੰਦੇ, ਅੱਜ ਇੱਟ ਲੇਟ ਆਈ ਹੈ ਜੀ, ਉਹਦੇ ਕਰਕੇ। ਆ ਮਾੜਾ ਕਰੋ ਮੋਟਰਸਾਈਕਲ ਅੱਗੇ। ਉਹ ਮਸ਼ੀਨ ਨਾਲ ਬਣਾ ਦਾਂਗੇ, ਬਣਾ ਦਾਂਗੇ। ਚੱਕਰ ਲਿਆਓ ਅੰਦਰੋਂ ਐ ਕਰ ਦੇਣਾ।
ਲੈ ਗਿਆ ਸੀ। ਉਹ ਕਿੱਥੇ ਤੇ ਭੋਰਾ ਕਰਾ ਪਿਆ ਸੀ ਰੇੜੇ ਤੇ। ਉਹ ਕੁਛ ਨਹੀਂ ਹੈਗਾ। 2 ਦਿਨ ਦਾ ਉਹ ਪਾ ਤਾਂ ਉਹਨਾਂ ਨੇ ਸਾਰਾ ਹੀ।
ਉਹ ਜਿਹੜੇ ਲੈ ਜਾਵਾਂਗੇ
ਮੁੰਡੇ ਜਿਹੜਾ ਸੀ ਪਾਇਆ।
ਉਹਦਾ ਪਿਆ ਸੀਗਾ।
ਇੱਥੇ ਵੀ ਟਿੱਪਰ ਲੰਘ ਜੂ ਭਰਿਆ ਹੋਇਆ ਮਿੱਟੀ ਦਾ। ਹਾਂ ਹਾਂ,
ਮੈਂ ਜਿੰਨੇ ਮਰਜ਼ੀ
ਹੁਣ ਤਾਂ ਜੋ ਮਰਜ਼ੀ ਕਢਾ ਲਾ।
ਬਹੁਤ ਥਾਂ ਖੁੱਲ ਗਿਆ। ਉਹਨਾਂ ਜਗਰੂਪ ਉਹਨਾਂ ਘਟਾਉਣਾ ਪਈ ਤੇ ਕੰਧ
ਕੀ ਸਟਾਉਣਾ?
ਪਈ ਤੇ ਘਟਾਉਣਾ ਟਿੱਪਰ ਉਹਨਾਂ ਨੇ
ਅੱਛਾ, ਮਿੱਟੀ ਮੰਗਾਈ ਆ ਉਹਨਾਂ ਨੇ?
ਮੰਗਾਉਣੀ ਆ। ਮੈਨੂੰ ਕਹਿੰਦਾ ਸੀ, ਮੈਂ ਕਿਹਾ ਆ ਜਾਣਾ ਉਹਨਾਂ ਨੇ, ਫਿਰ ਕਰਾ ਲਵਾਂਗੇ।
ਅੱਛਾ ਅੱਛਾ।
ਬਸ ਜਾ ਜਾਣ ਦੇ ਲੈ ਚੱਲ ਚੱਕ ਦੇ ਨਹੀਂ ਤਾਂ
ਉਹ ਸਿਰੇ ਤੱਕ ਮਿੱਟੀ ਫਸੀ ਪਈ ਆ। ਉਹ ਵੀ ਅੱਜ ਬਾਉਣ ਲੱਗੇ ਸੀ ਪਹੀ ਵਾਲੇ ਮਿੱਟੀ ਨੂੰ। ਮੈਂ ਕਹਿਣਾ ਸੀ ਜੇ ਉਹ ਆ ਜਾਂਦੇ ਉਹਨਾਂ ਨੂੰ ਕਹਿਣਾ ਵੀ ਉਹ ਚੱਕ ਕੇ ਲਿਆ ਕੇ ਇੱਥੇ ਹੀ ਵਰਤ ਲਓ ਤੁਸੀਂ।
ਕਿਹਨਾਂ ਦੀ? ਅੱਛਾ ਉਧਰ।
ਨਵੇਂ ਲੱਗ ਉਹ ਜੀਤੀ ਹੋਣੀ ਤਵੀਆਂ ਫੇਰਨ ਲੱਗੇ ਅੱਜ।
ਉਹਦਾ ਰਸਤਾ ਉਹਦਾ ਉਹ ਤੱਕ ਰਸਤਾ
ਰਾਸਤਾ ਚੱਲ ਗਿਆ।
ਉਹਦੇ ਵਾਲਾ ਰਸਤਾ ਜੀ।
ਚੱਲੀਏ ਬਈ, ਚਲੋ।
ਹਾਂ ਹਾਂ,
ਲਓ ਵੀ ਸੂਏ 'ਚ ਛੱਡੋ ਪਾਣੀ ਹੁਣ, ਐਨ ਵਧੀਆ ਵਧੀਆ ਪਾਣੀ ਆਵੇ।
ਬਸ ਆ ਜਾਣਾ ਜੀ। ਆਪ ਤੇ ਦੱਸ ਦੇਣਾ ਜਦ ਤੱਕ ਛੱਡ ਦੇਣਾ।
ਫਿਰ ਨਹਾਈਏ ਸੂਏ 'ਚ ਅਸੀਂ।
ਇਹ ਸੂਏ 'ਚ ਨਹਾਈਏ ਹੈ
ਇੱਧਰ ਕਿੱਥੇ ਕੜੇ ਲਾਏ ਤੁਸੀਂ?
ਹਾਂਜੀ,
ਇੱਧਰ ਬਾਹਰ ਨਿਕਲ ਕਿੱਥੇ ਕੜੇ ਲਾਏ ਨੇ?
ਕੜੇ ਆਇਆ ਨਹੀਂ ਕੋਈ, ਨਾ ਹੀ ਲਵਾਈ ਜੀ।
ਜਾਂ ਉਰੇ ਉਰੇ ਕਿਤਾ ਚਾਹੀਦਾ ਨਿਆਣਿਆਂ ਨੂਣਿਆਂ ਨੂੰ
ਦੱਸਿਆ ਕਿਸੇ ਨੇ।
ਸਾਡੇ ਕੋਲੇ ਆਇਆ ਨਹੀਂ
ਨਹਾਉਣ ਲੱਗ ਜਾਣਾ।
ਉਹ ਤਾਂ ਮੈਂ ਦੇ ਗਿਆ ਜੀ ਤਿੰਨ ਕੜੇ।
ਜੀ ਕੋਈ। ਮੈਂ ਪਤਾ ਹੀ ਗੱਲ ਆ, ਉਹਦੇ ਕੋਲ ਫੜਾ ਜਾਂਦਾ ਸੀ ਤਾਂ ਕੱਢ ਦੇਣੇ ਸੀ, ਲਾ ਦੇਣੇ ਸੀ ਝੱਟ।
ਉਹ ਦੱਸ ਦਿੰਦੇ ਭਾਈ ਲਵਾ ਲਓ, ਸਾਨੂੰ ਤਾਂ ਪਤਾ ਨਹੀਂ। ਮੈਂ ਕਿਤੇ ਕੋਲ ਨਾਲੇ ਕਹਿੰਦੇ ਇੱਥੇ ਲਵਾਉਣੇ ਨੇ।
ਕੋਈ ਆਇਆ ਨਹੀਂ ਸਾਡੇ ਕੋਲੇ।
ਹੁਣ ਤਾਂ ਲੱਗਣੇ
ਉਹ ਸਾਨੂੰ ਤਾਂ ਇਹੀ ਤਾਂ ਵਿੱਚ ਹੀ ਕੱਢ ਲੈਂਦੇ ਆ।
ਚਲੋ ਜੀ, ਓਕੇ।
ਮੈਂ ਤਾਂ ਤੂੰ ਕੱਲ ਨੂੰ ਸਪਰੇਅ ਮਾਰਾਂਗੇ ਸ਼ਾਮ ਨੂੰ। ਇਹ ਆਪਾਂ ਨੇ ਵੀਰ ਜੀ ਕੱਲ ਸੁੱਕੀ ਬਿਜਾਈ ਕੀਤੀ ਸੀਗੀ ਤੇ ਫਿਰ ਉਹਦੀ ਬਾਅਦ ਚ ਆਪਾਂ ਸੁੱਕੀ ਬਿਜਾਈ ਕਰਕੇ ਸਵੇਰੋਂ ਮਾੜਾ ਮਾੜਾ ਸੁਹਾਗਾ ਲਾਤਾ ਇਹਨੂੰ, ਸੁਹਾਗ ਤੇ ਸੀਗੀ ਇਹ। ਤੇ ਹੁਣ ਆਪਾਂ ਨੇ ਇਹਨੂੰ ਪਤਲਾ ਪਤਲਾ ਪਾਣੀ ਫੇਰਤਾ ਸਾਰੇ ਜੀ। ਆਹ ਦੇਖ ਲਓ ਪਾਣੀ ਖੜਾ ਹੈ। ਜਦ ਪਾਣੀ ਕੱਲ ਸੋਕਤ ਹੋ ਗਿਆ, ਉਹਦੀ ਬਾਅਦ ਚ ਆਪਾਂ ਸਟੰਪ ਤੇ ਸਾਥੀ ਸਪਰੇਅ ਮਾਰਾਂਗੇ ਇਹਦੇ ਵਿੱਚ। ਆਹ ਦੇਖ ਲਓ ਪੱਕਾ ਆਹ ਤੁਹਾਨੂੰ ਦਿਖਾਉਣਾ, ਪਹਿਲਾਂ ਹੀ ਪਾਣੀ ਉੱਕਣੇ ਪਾਣੀ ਲਾਉਣ ਲੱਗੇ ਸੀਗੇ। ਆਹ ਦੇਖੋ, ਆਹ ਵੀ ਖੇਤ ਸਵਾਗਤ ਆਪਾਂ ਨੇ ਸਾਰੇ।
ਇਹ ਬੀਜੀ ਹੋਈ ਹੈ, ਸੁਹਾਗਾ ਫੇਰ
ਹਾਂ, ਇਹਦੇ ਸੁਹਾਗਾ ਫੇਰਤਾ, ਇਹ ਵੀ DSR ਕੀਤੀ ਹੈ ਜੀ। ਆਹ ਦੇਖੋ, ਇਹ ਬੀਜੀ ਹੋਈ ਹੈ ਤੇ ਇਹਨੂੰ ਪਾਣੀ ਲਾਉਣ ਲੱਗੀ, ਲਾਈਟ ਭੱਜ ਗਈ। ਆਹ ਦੇਖੋ, ਇਹਨੂੰ ਸਵੇਰੇ ਪਾਣੀ ਲਾਵਾਂਗੇ ਤੇ ਅਗਲੇ ਦਿਨ ਸ਼ਾਮ ਨੂੰ ਸਪਰੇਅ ਮਾਰਾਂਗੇ ਸਟੰਪ ਤੇ ਸਾਥੀ। ਬਾਕੀ ਫਿਰ ਇਹਦੀ ਬਾਅਦ ਤੁਹਾਨੂੰ ਦੱਸਾਂਗੇ ਜਰਮੀਨੇਸ਼ਨ ਤੇ ਵੀ ਕਿੱਦਾਂ ਦੀ ਜੰਮਦੀ ਹੈ ਇਹ।
ਇਹ ਸੁੱਕੀ ਬਿਜਾਈ ਆ?
ਇਹ ਸੁੱਕੀ ਹੈ ਜੀ ਇਹ ਸਾਰੀ।
ਹਾਂ, ਸੁੱਕੀ ਬਿਜਾਈ ਆ।
ਹਾਂ, ਬਾਕੀ ਤਰ ਬੱਤਰ ਪਰਲੇ ਪਾਸੇ ਕਰਤੀ ਸੀਗੀ। ਆਹੀਂ ਸੁਹਾਗਾ ਮਾਰਤਾ, ਪਰ ਦਾਣਾ ਜਿਹੜਾ ਸੀਗਾ ਜੀ ਉੱਪਰ ਪਿਆ ਰਹਿੰਦਾ ਫਿਰ ਦਾਣਾ ਉਹਦੇ ਨਾਲ। ਆਹ ਦੇਖੋ, ਸੁੱਕੀ ਬੀਜੀ ਹੋਈ ਆ।
ਆ ਪਈ ਆ, ਪਈ ਆ।
ਹਾਂ, ਆਹ ਉੱਪਰੇ ਪਿਆ ਦਾਣਾ। ਆਹ ਦੇਖੋ, ਆਹ ਦਾਣਾ ਉੱਪਰੇ ਪਿਆ ਜੀ ਇਹਦੇ। ਇਹ ਪਾਣੀ ਲਾਉਣ ਨਾਲ ਦਾਣਾ ਢਕਿਆ ਜਾਂਦਾ।
ਹਲਕਾ ਹਲਕਾ ਜਿਹਾ ਸੁਹਾਗਾ ਫੇਰਿਆ ਇਹਦੇ ਉੱਤੇ ਵੈਸੇ।
ਅਸੀਂ ਤਾਂ ਹਲਕਾ ਜਿਹਾ ਸੁਹਾਗਾ ਮਾਰਤਾ ਚੱਕ ਕੇ, ਮਾੜਾ ਹਲਕਾ ਹਲਕਾ, ਉਹਦੇ ਨਾਲ ਸਾਫ਼ ਹੋ ਗਈ ਇਹ। ਉਹ ਆਪਣਾ ਸੂਏ ਦਾ ਕੰਮ ਚੱਲ ਰਿਹਾ ਇੱਥੇ ਜੀ। ਇਹ ਰਾਜੇ ਵਾਲਾ ਜੀ, ਆਪਣੇ ਰਾਜੇ ਵਾਲਾ ਸਮਰਾਲੇ ਕੋਲ, ਸੂਏ ਦੇ ਕੋਲ ਬੀਜੀ ਹੈ ਜੀ ਇਹ। ਤੇ ਇਹ ਹੈਗੀ ਹੈ ਸੁੱਕੀ ਬਈ, ਉਹ ਤਰ ਪੱਤਰ ਆ, ਪਰਲੇ ਪਾਸੇ ਬੀਜੀ ਹੋਈ।
ਉਹ ਹਫ਼ਤੇ 'ਚ ਹੀ ਉਹ ਜਿਹੜੀ ਗਿੱਲੀ ਆ, ਉਹ ਹਫ਼ਤੇ 'ਚ ਹੀ ਨਿਕਲ ਆਉਣੀ ਹੈ। ਆਹ ਤਾਂ ਹੁਣ ਦੋ ਚਾਰ ਦਿਨ।
ਇਹ 2, 4 ਦਿਨ ਲੱਗਦੇ, ਉਹਨੂੰ ਲੱਗਦਾ ਹਫ਼ਤਾ ਜੀ। ਜਿਹੜੀ ਤਰ ਬੱਤਰ ਆ, ਉਹ ਹਫ਼ਤੇ ਬਾਹਰ ਆ ਜਾਂਦੀ ਹੈ।
ਉਹਨੂੰ ਪਾਣੀ ਘੱਟ ਲੱਗਦੇ ਨੇ। ਹਾਂ। ਇਹਨੂੰ ਪਾਣੀ ਵੱਧ ਲਾਉਣੇ ਪੈਣੇ ਨੇ ਜਰਮੀਨੇਸ਼ਨ ਲਈ।
ਕਿਉਂਕਿ ਇਹ ਆਪਾਂ ਸੁੱਕਣ ਨਹੀਂ ਦੇਣੀ ਹੈ, ਨਰਮ ਰੱਖਣੀ ਹੈ ਤਾਂ ਕਿ ਛੇਤੀ ਨਿਕਲੇ। ਜੇ ਬਾਹਰ ਨਿਕਲੀ ਸਾਰੀ, ਫੇਰ ਆਪਾਂ ਨੂੰ ਕੋਈ ਦਿੱਕਤ ਨਹੀਂ ਇਹਦੀ। ਇਹ ਪਹਿਲੀ ਵਾਰ ਬੀਜੀ ਆਪਾਂ ਨੇ, ਉਹ ਆਪਾਂ 8-9 ਸਾਲ ਦੇ ਬੀਜਦੇ ਆ ਰਹੇ ਹਾਂ।
ਹਾਂ, ਐਤਕੀ ਤਜਰਬਾ ਹੀ ਆ, ਸੁੱਕੀ ਬੀਜ ਕੇ।
ਇਹ ਸੁੱਕੀ ਦਾ ਤਜਰਬਾ ਕੀਤਾ ਸੀ 2, 2.25 ਕਿੱਲਿਆਂ ਦਾ ਜੀ। ਤਰ ਬੱਤਰ ਦਾ ਆਪਾਂ ਕਰਦੇ ਹੀ ਰਹਿੰਦੇ ਹਾਂ ਜੀ। ਆਹ ਦੇਖੋ ਪਾਣੀ ਲਾਇਆ, ਆਹ ਖੇਤ ਪਾਣੀ ਪੀ ਗਿਆ। ਇਹਨੂੰ ਪਹਿਲਾਂ ਲਾਤਾ ਸੀਗਾ, ਇਹਨੂੰ ਬਾਅਦ ਚੋਂ ਲਾਇਆ, ਇਹ 'ਚ ਪਾਣੀ ਖੜਾ ਹਲੇ। ਆਹ ਤੁਹਾਨੂੰ ਦਿਖਾਉਣੇ ਜਿਹੜੀ ਆਪਾਂ ਨੇ ਤਰ ਪੱਤਰ ਬੀਜੀ ਸੀਗੀ। 4 ਦਿਨ ਹੋ ਗਏ।
3 ਦਿਨ ਹੋ ਗਏ।
3 ਦਿਨ ਹੋਏ ਤਰ ਪੱਤਰ ਬੀਜੀ ਨੂੰ, ਉਹ ਵੀ ਤੁਹਾਨੂੰ ਦਿਖਾਉਣੇ ਆ। ਕਿਉਂਕਿ ਇਹ ਪੂਰਾ ਹਫ਼ਤਾ ਲੈਂਦੀ ਹੈ ਬਾਹਰ ਨਿਕਲਣ ਨੂੰ ਜੀ। ਆਹ ਤਰ ਪੱਤਰ ਹੈ।
ਇਹ ਤਾਂ ਜਿਵੇਂ ਆਪਾਂ ਸੁੱਕੀ ਕਣਕ ਬੀਜਦੇ ਆ, ਉਹ ਕਣਕ ਗਿੱਲੀ ਬੀਜਦੇ ਆ, ਉੱਕਣ ਆ ਇਹ, ਹਨਾ? ਇਹਨੇ ਜਿਵੇਂ ਕਣਕ ਨਿਕਲਦੀ ਆ, ਉੱਕਣ ਨਿਕਲਣਾ ਇਹਨੇ।
ਹਫ਼ਤੇ ਬਾਅਦ।
ਹਫ਼ਤੇ ਬਾਅਦ।
ਉਹ ਸੁੱਕੀ ਵੀ ਇਹ ਤਰ ਬੱਤਰ ਆ। ਦਾਣਾ ਦਾਣਾ ਫੁੱਲਿਆ ਹੋਊ ਮੇਰੇ ਹਿਸਾਬ ਨਾਲ ਮਾੜਾ ਮਾੜਾ।
ਲਾਈਨ 'ਚ ਦੇਖ।
ਨਿਕਲੇ ਆ ਤੂੰ ਜੀ।
ਮੂੰਹ ਛੱਡ ਚੱਲੀ,
ਹੂੰ।
ਮੂੰਹ ਛੱਡ ਚੱਲੀ
ਦਿਖਾਈ, ਦਿਖਾਈ ਮਾੜੀ ਜਿਹੀ। ਨਹੀਂ ਨਹੀਂ, ਨੇੜੇ ਨਾ ਕਰ, ਇੱਥੇ ਰੱਖ, ਹੱਥ ਤੇ ਰੱਖ।
ਹੈ ਨਹੀਂ ਹੈ ਨਾ।
ਹਾਂ, ਤੂੰ ਹੀ ਛੱਡਿਆ ਹੀ ਹੈ ਨਾ।
ਹਾਂ,
ਹਾਂ, ਤੂੰ ਹੀ ਛੱਡਿਆ।
ਪੂਰੇ ਹਫਤੇ ਬਾਅਦ ਆਊਗੀ।
ਆਪਣੇ ਪੁਲ ਦੀ ਪੂਰੀ ਟੌਰ ਬਣ ਜਾਣੀ ਆ ਹਨਾ, ਚਾਰਾਂ ਪਾਸੇ ਐਨ ਪੂਰੀ ਲੋਕੇਟ ਲੱਗਣੀ ਆ ਇਹਦੇ, ਐਨ ਪੂਰਾ ਪੂਰਾ ਖੁੱਲਾ ਬਣਾਤਾ।
ਫੁੱਲ ਫੁੱਲ ਫੁੱਲ।
ਫਿਰ ਪੁਲ ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਆਹ ਲਓ ਜੀ, ਸਾਡੇ ਪਿੰਡ ਦਾ ਵੀ ਸੂਆ ਪੱਕਾ ਹੋ ਗਿਆ, ਹੁਣ ਰੈਡੀ ਹੋ ਗਿਆ।
ਪੰਪ ਦੇ ਨਾਲ ਨਹੀਂ ਕੰਟੇਨਰ ਆਪਣੇ ਕੋਲ ਕੂਲਰ ਖਾਨੇ ਲੱਗੇ
ਇੱਧਰ ਆ ਪੁਲ ਉੱਚਾ ਹੋਣ ਕਰਕੇ ਹੁਣ ਆਲੇ ਦੁਆਲੇ ਹੁਣ ਮਿੱਟੀ ਪੈ ਕੇ ਸਾਰੇ ਇੱਥੇ ਲੋਕੇਟ ਲਾਉਣੀ ਆ ਚਾਰਾਂ ਪਾਸੇ, ਤਿੰਨ ਇੱਧਰ ਨੂੰ ਵੀ ਤਿੰਨਾਂ ਪਾਸੇ ਤੇ ਇੱਧਰ ਦੋ ਪਾਸੇ, ਆਲੇ ਦੁਆਲੇ ਸਾਰੀ ਆ ਲੋਕੇਟ ਆਈ ਹੋਈ ਆ, ਲੋਕੇਟ ਲਾਉਣੀ ਆ ਤੇ ਫਿਰ ਵਧੀਆ ਬਣ ਜਾਣਾ। ਪੁਲ ਵੀ ਪੂਰਾ ਚੌੜਾ ਕਰਤਾ ਵੀ ਕਿਸੇ ਟਾਈਮ ਰੋਡ ਇੱਧਰੋਂ ਰੋਡ ਆਉਣੀ ਆ, ਇੱਥੇ ਰੋਡ ਉੱਚੀ ਖੁੱਲੀ ਰੋਡ ਬਣ ਨਿਕਲ ਜੂਗੀ ਉਰੇ ਜੀ।
ਉਹਦਾ ਨੁਕਸਾਨ।
ਕਿੰਨੇ ਫੁੱਟ ਹੋ ਗਿਆ ਆਹ ਪੁਲ?
ਹਾਂਜੀ,
ਕਿੰਨੇ ਫੁੱਟ ਹੋ ਗਿਆ?
ਇਹ 22 ਫੁੱਟ ਹੈ ਜੀ।
22 ਫੁੱਟ ਹੋ ਗਿਆ ਹਨਾ।
ਹਾਂਜੀ,
ਹਾਂ, ਐਨ ਪੂਰਾ ਜੇ ਖੁੱਲੀ ਰੋਡ ਬਣਨੀ ਆ ਐਨ ਵਧੀਆ ਹੋ ਜੂਗੀ ਹਨਾ।
ਪੂਰਾ ਪੂਰਾ। ਹਾਂਜੀ ਹਾਂਜੀ, ਲੌਂਗ ਟਾਈਮ ਜਦੋਂ ਲੱਗ ਗਈ ਨਾ, ਉਹ ਐਨ ਵਧੀਆ ਹੋਇਆ।
ਹਾਂ ਹਾਂ
ਉਹ ਤੁਸੀਂ ਦੇਖਿਆ ਹੀ ਹੋਣਾ ਪੁਲ ਉਹ ਪਠਾਣਾ ਵਾਲਾ।
ਹਾਂ।
ਹੁਣ ਜਾ ਕੇ ਸੌ ਸੂ ਗਏ ਅੱਜ ਸਾਰਾ ਕੁਝ ਬੰਦ, ਕੋਈ ਬੰਦਾ ਹੀ ਨਹੀਂ ਰੜਕਿਆ ਹੈਗਾ ਤੁਹਾਨੂੰ।
ਹਾਂਜੀ, ਨਹੀਂ ਨਹੀਂ ਨਹੀਂ, ਅਸੀਂ ਨਾ ਉਧਰ ਸੀ ਥੋੜਾ ਕੰਮ, ਉਹ ਕੰਪਲੀਟ ਕਰਕੇ ਬਸ ਹੁਣ ਤਾਂ ਇੱਥੇ ਹੀ ਰਹਿਣਾ ਤੁਹਾਡੇ ਕੋਲ।
ਅੱਛਾ,
ਕੱਲ ਤੋਂ ਲੌਂਗ ਟਾਈਮ ਦੁਰਮਟ ਦੁਰਮਟ ਚੱਲਣੇ ਪੂਰੇ ਜੋਰਾਂ ਸ਼ੋਰਾਂ ਤੇ।
ਆਹ ਕੰਧ ਰਹਿੰਦੀ ਹੈ ਚੱਕਣ ਤੇ ਜੇ ਹਨਾ।
ਮੈਂ ਸਵੇਰੇ ਚੱਕ ਦਿੰਦੇ, ਅੱਜ ਇੱਟ ਲੇਟ ਆਈ ਹੈ ਜੀ, ਉਹਦੇ ਕਰਕੇ। ਆ ਮਾੜਾ ਕਰੋ ਮੋਟਰਸਾਈਕਲ ਅੱਗੇ। ਉਹ ਮਸ਼ੀਨ ਨਾਲ ਬਣਾ ਦਾਂਗੇ, ਬਣਾ ਦਾਂਗੇ। ਉਹ ਚੱਕਰ ਨਹੀਂ ਆਉਂਦਾ। ਤੂੰ ਐ ਕਰਕੇ ਨਾ, ਐ ਕਰਕੇ ਉੱਧਰੋਂ ਬੈਗ ਲਾ ਦੇ।
ਇਧਰੋਂ ਆਣੂ ਬੈਗ ਲਾ ਦਾ।
ਹਾਂ ਹਾਂ।
ਆਹ ਹੈਗੀਆਂ ਸੀ।
2 ਦਿਨ ਤਾਂ ਲੱਗਦੀ ਆ। ਉਹ ਕਿੱਥੇ ਤੇ ਭੋਰਾ ਖਰਾ ਪਿਆ ਸੀ ਰੇੜੇ ਤੇ, ਉਹ ਕੁਝ ਨਹੀਂ ਹੈਗਾ। 2 ਦਿਨ ਦਾ ਉਹ ਪਾ ਤਾਂ ਉਹਨਾਂ ਨੇ ਸਾਰਾ ਹੀ।
ਉਹ ਜਿਹੜੇ ਲੈ ਜਾਵਾਂਗੇ
ਮੁੰਡੇ ਦੇ ਨਾਲ ਵੀ ਪਾਇਆ।
ਜਿਹੜਾ ਪਿਆ ਸੀਗਾ।
ਇੱਥੇ ਵੀ ਟਿੱਪਰ ਲੰਘ ਜੂ ਭਰਿਆ ਹੋਇਆ ਮਿੱਟੀ ਦਾ।
ਹਾਂ ਹਾਂ, ਜਿੰਨੇ ਮਰਜ਼ੀ
ਹੁਣ ਤਾਂ ਜੋ ਮਰਜ਼ੀ ਕਢਾ ਲਾ।
ਬਹੁਤ ਥਾਂ ਖੁੱਲ ਗਿਆ। ਉਹਨਾਂ ਨੇ ਜਗਰੂਪ ਉਹਨਾਂ ਸਟਾਉਣਾ ਪਈ ਚ ਕੰਧ।
ਕੀ ਸਟਾਉਣਾ?
ਪਹੀ ਚ ਸਟਾਉਣਾ ਟਿੱਪਰ ਉਹਨਾਂ ਨੇ।
ਅੱਛਾ, ਮਿੱਟੀ ਮੰਗਾਈ ਆ ਉਹਨਾਂ ਨੇ?
ਮੰਗਾਉਣੀ ਆ, ਮੈਨੂੰ ਕਹਿੰਦਾ ਸੀ, ਮੈਂ ਕਿਹਾ ਆ ਜਾਣਾ ਉਹਨਾਂ ਨੇ, ਫਿਰ ਕਰਾ ਲਵਾਂਗੇ।
ਅੱਛਾ ਜੀ।
ਬਸ ਜਾ ਜਾਣ ਦੇ ਬਾਹਰ। ਚੱਲ ਚੱਕ ਦੇ ਨਹੀਂ ਤਾਂ।
ਉਹ ਸਿਰੇ ਤੱਕ ਮਿੱਟੀ ਫਸੀ ਪਈ ਆ। ਉਹ ਵੀ ਅੱਜ ਬਾਹੁਣ ਲੱਗੇ ਹੋਏ ਸੀ ਪਹੀ ਵਾਲੇ ਮਿੱਟੀ ਨੂੰ। ਮੈਂ ਕਹਿਣਾ ਸੀ ਜੇ ਉਹ ਆ ਜਾਂਦੇ, ਉਹਨਾਂ ਨੂੰ ਕਹਿਣਾ ਵੀ ਉਹ ਚੱਕ ਕੇ ਲਿਆ ਕੇ ਇੱਥੇ ਹੀ ਵਰਤ ਲਓ ਤੁਸੀਂ।
ਕਿਹਨਾਂ ਦੀ? ਅੱਛਾ, ਉਧਰ।
ਦਵੇ ਲਾ ਉਹ ਜੀਤੀ ਹੋਣੀ ਤਵੀਆਂ ਫੇਰਨ ਲੱਗੇ ਹੋਏ ਸੀ।
ਉਹ ਤੱਕ ਰਸਤਾ
ਰਾਸਤਾ ਟੰਗ
ਖੁੱਲ ਜਾਣਾ ਰਸਤਾ ਜੀ।
ਚੱਲੀਏ ਬਈ।
ਹਾਂ ਹਾਂ,
ਚਲੋ ਲਓ ਵੀ, ਸੂਏ 'ਚ ਛੱਡੋ ਪਾਣੀ ਹੁਣ, ਐਨ ਵਧੀਆ ਵਧੀਆ ਪਾਣੀ ਆਵੇ।
ਬਸ ਆ ਜਾਣਾ ਜੀ। ਆਪ ਤੇ ਦੱਸ ਦੇਣਾ ਜਦ ਤੱਕ ਛੱਡ ਦੇਣਾ।
ਨਹੀਂ ਨਹਾਈਏ ਸੂਰਜ ਅਸੀਂ।
ਇਹ ਸੂਏ 'ਚ ਨਹਾਈਏ ਹੈ
ਇੱਧਰ ਕਿੱਥੇ ਕੜੇ ਲਾਏ ਤੁਸੀਂ?
ਹਾਂਜੀ,
ਇੱਧਰ ਬਾਹਰ ਨਿਕਲ ਕਿੱਥੇ ਕੜੇ ਲਾਏ ਨੇ?
ਕੜੇ ਆਇਆ ਨਹੀਂ ਕੋਈ, ਨਾ ਹੀ ਲਵਾਈ ਜੀ।
ਜਾਂ ਉਰੇ ਉਰੇ ਕਿਤਾ ਚਾਹੀਦਾ ਹੈ ਨਿਆਣਿਆਂ ਨੂੰ ਨਹਾਉਣ ਲੱਗ ਜਾਣਾ।
ਉਹ ਸਾਡੇ ਕੋਲੇ ਆਇਆ ਹੀ ਨਹੀਂ ਜੀ ਕੋਈ।
ਉਹ ਤਾਂ ਮੈਂ ਦੇਖ ਆਈ ਤਿੰਨ ਕੜੇ।
ਨਹੀਂ, ਮੈਂ ਪਤਾ ਹੀ ਗੱਲ ਆ, ਉਹਦੇ ਮੈਂ ਫੜਾ ਜਾਂਦਾ ਸੀ ਤਾਂ ਗੜ ਦੇਣੀ ਲਾ ਦੇਣੀ ਸੀ ਝੱਟ।
ਤੂੰ ਦੱਸ ਦਿੰਦੇ ਭਾਈ ਲਵਾ ਲਓ, ਸਾਨੂੰ ਤਾਂ ਪਤਾ ਨਹੀਂ। ਮੈਂ ਕਿਤੇ ਕੋਲ ਨਾਲੇ ਕਹਿੰਦੇ ਇੱਥੇ ਲਵਾਉਣੇ ਨੇ,
ਕੋਈ ਆਇਆ ਹੀ ਨਹੀਂ ਸਾਡੇ ਕੋਲੇ।
ਹੁਣ ਤਾਂ ਲੱਗਣੀ ਨਹੀਂ।
ਉਹ ਸਾਨੂੰ ਤਾਂ ਇਹੀ ਕਿ ਵਿੱਚ ਹੀ ਕੱਢ ਲੈਂਦੇ ਆ।
ਚਲੋ ਜੀ, ਓਕੇ।